ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Roj Navi Charcha channel ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਮੈਂ ਤੁਹਾਡੇ ਵਾਸਤੇ ਜਿਹੜੀ ਚਰਚਾ ਲੈ ਕੇ ਆਈ ਹਾਂ, ਉਹ ਚਰਚਾ ਲੈ ਕੇ ਆਈ ਹਾਂ ਰੋਟੀ ਦੇ ਉੱਤੇ, ਕਿ ਰੋਟੀ ਖਾਣੀ ਕਿੰਨੀ ਸੌਖੀ ਹੈ ਤੇ ਪਕਾਉਣੀ ਕਿੰਨੀ ਸੌਖੀ ਹੈ ਤੇ ਕਮਾਉਣੀ ਕਿੰਨੀ ਸੌਖੀ ਹੈ। ਤੇ ਅੱਜ ਆਪਾਂ ਰੋਟੀ ਦੇ ਉੱਪਰ ਚਰਚਾ ਕਰਾਂਗੇ। ਸੋ ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਆਪਣੀ ਚਰਚਾ ਨੂੰ ਸਟਾਰਟ ਕਰਦੇ ਹਾਂ। ਦੇਖੋ ਜੀ, ਸਭ ਤੋਂ ਪਹਿਲਾਂ ਰੋਟੀ ਜਿਹੜੀ ਖਾਣੀ ਹੈ ਨਾ, ਉਹ ਬਹੁਤ ਹੀ ਸੌਖੀ ਹੈ। ਖਾਸ ਕਰਕੇ ਜਦੋਂ ਕੋਈ ਪਕਾ ਕੇ ਦੇ ਦੇਵੇ, ਸਾਡੇ ਅੱਗੇ ਥਾਲੀ ਸੱਜ ਕੇ ਆ ਜਾਏ, ਉਹਦੇ ਵਿੱਚ ਰੋਟੀ ਪਈ ਹੋਵੇ, ਉੱਤੇ ਮੱਖਣ ਧਰਿਆ ਹੋਵੇ, ਦੋ ਸਬਜ਼ੀਆਂ ਹੋਣ, ਨਾਲ ਉਹਦੇ ਰਾਇਤਾ ਪਿਆ ਹੋਵੇ, ਨਾਲ ਅਚਾਰ, ਚਟਨੀ, ਸਲਾਦ ਹੋਵੇ, ਪੂਰੀ ਪਲੇਟ ਇੰਝ ਸੱਜੀ ਹੋਵੇ, ਤੇ ਉਹ ਰੋਟੀ ਖਾਣੀ ਕਿੰਨੀ ਸੌਖੀ ਹੈ। ਆਪਾਂ ਫਟਾਫਟ ਖਾ ਲੈਣੀ। ਆਪਾਂ ਨੂੰ ਦੇਖ ਕੇ ਭੁੱਖ ਲੱਗੀ ਏ ਤੇ ਅਸੀਂ ਰੋਟੀ ਨੂੰ ਫਟਾਫਟ ਖਾ ਲੈਣਾ। ਜ਼ਿਆਦਾ ਤੋਂ ਜ਼ਿਆਦਾ ਅਸੀਂ 15 ਜਾਂ 20 ਮਿੰਟਾਂ ਦੇ ਵਿੱਚ ਅਸੀਂ ਰੋਟੀ ਖਾ ਕੇ ਖਤਮ ਕਰ ਦੇਣੀ ਹੈ ਤੇ ਆਪਣਾ ਪੇਟ ਜਿਹੜਾ ਹੈ ਉਹ ਅਸੀਂ ਭਰ ਲੈਣਾ ਹੈ। ਰੋਟੀ ਖਾ ਲਈ, ਪੇਟ ਭਰ ਗਿਆ ਸਾਡਾ, ਸਾਨੂੰ ਡਕਾਰ ਵੀ ਆ ਗਿਆ। ਹੁਣ ਡਕਾਰ ਆਉਣ ਤੋਂ ਬਾਅਦ ਅਸੀਂ ਸੋਚਣਾ ਹੈ ਕਿ ਹੁਣ ਡਕਾਰ ਆ ਗਿਆ, ਚਲੋ ਥੋੜ੍ਹਾ ਜਿਹਾ ਆਰਾਮ ਕਰ ਲੈਂਦੇ ਹਾਂ ਰੋਟੀ ਖਾ ਕੇ। ਫਿਰ ਅਸੀਂ ਸੌਂ ਵੀ ਜਾਣਾ ਸਾਰਿਆਂ ਨੇ। ਰੋਟੀ ਖਾਧੀ ਤੇ ਅਸੀਂ ਸੌਂ ਗਏ, ਠੀਕ ਹੈ। ਪਰ ਅਸੀਂ ਇਹ ਨਹੀਂ ਸੋਚਿਆ ਵੀ ਜਿਹਨੇ ਰੋਟੀ ਪਕਾਈ ਏ ਉਹਨੇ ਕਿੰਨੀ ਮਿਹਨਤ ਕੀਤੀ ਹੈ, ਠੀਕ ਹੈ ਨਾ। ਚਲੋ ਮੰਨ ਲਓ ਇੱਕ ਮੰਮੀ ਨੇ ਰੋਟੀ ਪਕਾਈ ਹੈ, ਇੱਕ ਮਾਂ ਨੇ ਰੋਟੀ ਪਕਾਈ ਹੈ, ਠੀਕ ਹੈ। ਉਹਦੇ ਘਰੇ ਆਟਾ ਪਿਆ ਸੀ, ਉਹਨੇ ਆਟਾ ਗੁੰਨਿਆ, ਆਟਾ ਗੁੰਨ ਕੇ ਉਹਨੇ ਰੋਟੀ ਬਣਾਈ। ਪਹਿਲਾਂ ਉਹਨੇ ਨਾਲ ਸਬਜ਼ੀ ਵੀ ਬਣਾਈ, ਫਿਰ ਉਹਨੇ ਰੋਟੀ ਬਣਾਈ, ਠੀਕ ਹੈ। ਰੋਟੀ ਔਰ ਸਬਜ਼ੀ ਦੋਨਾਂ ਦਾ ਹੀ ਮੇਲ ਹੋਏਗਾ, ਠੀਕ ਹੈ। ਉਹਨੇ ਸਬਜ਼ੀ ਵੀ ਉਹਦੇ ਘਰੇ ਪਈ ਸੀ, ਸਬਜ਼ੀ ਵੀ ਉਹਨੇ ਬਣਾ ਲਈ, ਉਹਨੇ ਰੋਟੀ ਵੀ ਪਕਾ ਲਈ। ਉਹਨੂੰ ਪਕਾਉਣੀ ਆਉਂਦੀ ਸੀ, ਉਹਨੇ ਪਕਾ ਲਈ। ਪਕਾ ਕੇ ਉਹਨੇ ਆਪਣੇ ਬੱਚੇ ਦੇ ਅੱਗੇ, ਆਪਣੇ ਆਦਮੀ ਦੇ ਅੱਗੇ, ਆਪਣੇ ਭੈਣ ਜਾਂ ਭਰਾ, ਮਾਂ ਜਾਂ ਬਾਪ, ਸਭ ਦੇ ਅੱਗੇ ਉਹਨੇ ਰੋਟੀ ਪਕਾ ਕੇ ਰੱਖ ਦਿੱਤੀ, ਠੀਕ ਹੈ। ਸਭ ਨੇ ਰੋਟੀ ਖਾ ਲਈ। ਪਰ ਸਭ ਨੇ ਰੋਟੀ ਖਾਣ ਲੱਗਿਆ ਇਹ ਨਹੀਂ ਸੋਚਿਆ ਨਾ ਕਿ ਉਹਨੇ ਕਿੰਨੀ ਮਿਹਨਤ ਨਾਲ ਕਿਸੇ ਨੇ ਰੋਟੀ ਪਕਾਈ ਹੈ। ਤੇ ਅਸੀਂ ਕਦੇ-ਕਦੇ ਰੋਟੀ ਖਾਣ ਲੱਗਿਆ ਅਸੀਂ ਨੁਕਸ ਵੀ ਕੱਢ ਦਿੰਦੇ ਹਾਂ ਕਿ ਸਬਜ਼ੀ ਦੇ ਵਿੱਚ ਲੂਣ ਜ਼ਿਆਦਾ ਹੋ ਗਿਆ ਜਾਂ ਸਬਜ਼ੀ 'ਚ ਲੂਣ ਘੱਟ ਹੋ ਗਿਆ ਜਾਂ ਸਬਜ਼ੀ ਦੇ ਵਿੱਚ ਮਸਾਲਿਆਂ ਦਾ ਬੈਲੈਂਸ ਨਹੀਂ ਹੈ। ਪਰ ਅਸੀਂ ਇਹ ਕਦੇ ਨਹੀਂ ਸੋਚਦੇ ਵੀ ਜਿਹਨੇ ਇੰਨੀ ਮਿਹਨਤ ਕੀਤੀ ਹੈ ਉਹਨੂੰ ਵੀ ਪੁੱਛ ਲਈਏ ਵੀ ਉਹਨੇ ਰੋਟੀ ਖਾਧੀ ਕਿ ਨਹੀਂ ਖਾਧੀ। ਉਹਨੂੰ ਕੋਈ ਨਹੀਂ ਪੁੱਛਦਾ, ਉਹਦੇ ਉੱਤੇ ਸਿਰਫ ਨੁਕਸ ਕੱਢੇ ਜਾਂਦੇ ਨੇ।
ਕੋਈ ਚੀਜ਼ ਘੱਟ ਰਹਿ ਗਈ ਨਾ ਥਾਲੀ ਦੇ ਵਿੱਚ, ਤੇ ਫੱਟ ਦੇਣੀ ਆਵਾਜ਼ ਆ ਜਾਂਦੀ ਹੈ, ਅਚਾਰ ਵੀ ਦੇ ਦਿਓ, ਚਮਚਾ ਵੀ ਦੇ ਦਿਓ। ਮਤਲਬ ਕੋਈ ਵੀ ਚੀਜ਼ ਰਹਿ ਗਈ ਤਾਂ ਮਤਲਬ ਇੰਨੇ ਰੋਬ ਦੇ ਨਾਲ ਆਵਾਜ਼ ਮਾਰਦੇ ਆ ਵੀ ਜਿਵੇਂ ਕਿਸੇ ਨੌਕਰ ਨੂੰ ਆਵਾਜ਼ ਮਾਰ ਰਿਹਾ। ਕੋਈ ਇਹ ਨਹੀਂ ਸੋਚਦਾ ਕਿ ਰੋਟੀ ਪਕਾਉਣ ਵਾਲੀ ਸਾਡੀ ਮਾਂ ਹੈ ਜਾਂ ਭੈਣ ਹੈ ਜਾਂ ਸਾਡੀ ਜਨਾਨੀ ਹੈ ਜਾਂ ਸਾਡੀ ਨੂੰਹ ਹੈ ਜਾਂ ਸਾਡੀ ਧੀ ਹੈ। ਕੋਈ ਇਹ ਨਹੀਂ ਸੋਚਦਾ। ਹਾਂ, ਅਗਰ ਧੀ ਕਿਤੇ ਰੋਟੀ ਪਕਾ ਰਹੀ ਹੋਏਗੀ ਨਾ, ਫਿਰ ਬਾਪ ਜੋ ਥੋੜ੍ਹਾ ਜਿਹਾ ਜ਼ਰੂਰ ਸੋਚ ਲੈਂਦਾ ਕਿ ਬੇਟਾ ਜੀ, ਅਚਾਰ ਵੀ ਦੇ ਦੇਣਾ ਸੀ, ਠੀਕ ਹੈ। ਤੇ ਜੇ ਘਰ ਵਾਲੀ ਪਕਾ ਰਹੀ ਹੈ ਤੇ ਅਚਾਰ ਵੀ ਪਹਿਲਾਂ ਰੱਖ ਲਿਆ ਕਰ, ਬਾਅਦ 'ਚ ਆਵਾਜ਼ਾਂ ਮਾਰਨੀਆਂ ਪੈਂਦੀਆਂ, ਓਨਾ ਚਿਰ ਵੇਟ ਕਰਦੇ ਰਹੀਏ ਰੋਟੀ ਖਾਣ ਨੂੰ। ਇਹੋ ਜਿਹੀ ਆਵਾਜ਼ ਨਿਕਲਦੀ ਹੈ। ਤੇ ਜੇ ਸੱਸ ਸਹੁਰੇ ਦੀ ਥਾਲੀ ਦੇ ਵਿੱਚ ਕੁਛ ਘੱਟ ਰਹਿ ਗਿਆ, ਤਾਂ ਉਹਨਾਂ ਦੀ ਵੀ ਇਹੀ ਟੋਨ ਹੁੰਦੀ ਹੈ, ਇਹਦੀ ਤਾਂ ਆਦਤ ਹੈ, ਇਹਨੇ ਤਾਂ ਇੱਕ ਚੀਜ਼ ਦੇ ਜਾਣੀ, ਦੂਜੀ ਦੇ ਕੇ ਹੀ ਨਹੀਂ ਜਾਣੀ, ਅੱਧੀ ਰੋਟੀ ਖਾ ਲੈਂਦਾ ਬੰਦਾ ਇਵੇਂ ਹੀ। ਉਹਨਾਂ ਦੀ ਵੀ ਇਹ ਟੋਨ ਹੁੰਦੀ ਹੈ, ਠੀਕ ਹੈ। ਅਗਰ ਮਾਂ ਰੋਟੀ ਪਕਾ ਰਹੀ ਹੈ ਤਾਂ ਧੀਆਂ ਪੁੱਤਰ ਵੀ ਬਹੁਤ ਘੱਟ ਸੋਚਦੇ। ਉਹ ਵੀ ਸੋਚਦੇ ਆ, ਮੰਮੀ ਸਾਰੀਆਂ ਚੀਜ਼ਾਂ ਤਾਂ ਦੇ ਜਿਆ ਕਰ, ਅੱਧੀਆਂ ਚੀਜ਼ਾਂ ਦੇ ਜਾਂਦੀ, ਅੱਧੀਆਂ ਵੇਟ ਕਰਦੇ ਰਹਿੰਦੇ ਹਾਂ। ਉਹ ਵੀ ਨਹੀਂ ਸੋਚਦੇ ਕਿ ਮੰਮੀ ਕਿੰਨੇ ਕੰਮ ਕਰਦੀ ਹੈ, ਖਾਲੀ ਮੰਮੀ ਰੋਟੀ ਨਹੀਂ ਪਕਾਉਂਦੀ, ਮੰਮੀ ਨੂੰ ਹੋਰ ਵੀ ਬਹੁਤ ਸਾਰੇ ਕੰਮ ਹੈ, ਬਹੁਤ ਸਾਰੇ ਕੰਮ ਕਰਨ ਤੋਂ ਬਾਅਦ ਮੰਮੀ ਰੋਟੀ ਬਣਾਉਂਦੀ ਹੈ। ਉਹ ਕੋਈ ਵੀ ਨਹੀਂ ਸੋਚਦਾ। ਫਿਰ ਸਾਰਿਆਂ ਦੇ ਅੱਗੋਂ ਭਾਂਡੇ ਵੀ ਚੁੱਕ ਕੇ ਲੈ ਕੇ ਜਾਓ। ਇਹ ਬਹੁਤ ਸਾਰੇ ਘਰਾਂ ਦੇ ਵਿੱਚ ਹੁੰਦਾ। ਪਹਿਲਾਂ ਸਾਰਿਆਂ ਦੇ ਅੱਗੇ ਥਾਲੀਆਂ ਸਜਾ ਕੇ ਰੱਖ ਕੇ ਆਓ, ਫਿਰ ਸਾਰੀਆਂ ਗੰਦੀਆਂ ਥਾਲੀਆਂ ਚੁੱਕ ਕੇ ਵੀ ਲਿਆਓ, ਫਿਰ ਉਹਨਾਂ ਨੂੰ ਸਾਫ਼ ਵੀ ਕਰਨਾ। ਇਹ ਤਾਂ ਹੋ ਗਿਆ ਜੀ ਰੋਟੀ ਪਕਾਉਣ ਤੀਕਰ ਤੇ ਖਾਣ ਤੱਕ ਦਾ। ਹੁਣ ਜਿਹਨੇ ਰੋਟੀ ਪਕਾਈ ਹੈ, ਉਹਨੂੰ ਨਹੀਂ ਪਤਾ ਕਿ ਰੋਟੀ ਕਮਾ ਕੇ ਕੌਣ ਲਿਆਇਆ ਹੈ। ਕਮਾ ਕੇ ਲਿਆਇਆ ਹੈ ਆਦਮੀ। ਔਰਤ ਨੂੰ ਵੀ ਨਹੀਂ ਪਤਾ ਕਿ ਆਦਮੀ ਕਿੱਥੋਂ ਤੇ ਕਿਵੇਂ ਕਮਾ ਕੇ ਲਿਆਇਆ ਪੈਸਾ ਤੇ ਫਿਰ ਸਾਡੇ ਘਰ ਦੇ ਵਿੱਚ ਆਟਾ ਆਇਆ ਹੈ, ਠੀਕ ਹੈ ਨਾ? ਉਹਨੂੰ ਵੀ ਨਹੀਂ ਪਤਾ, ਔਰਤ ਨੂੰ ਨਹੀਂ ਪਤਾ ਕਿ ਆਦਮੀ ਸਿਰ ਦੇ ਉੱਤੇ ਪੱਥਰ, ਇੱਟਾਂ ਚੁੱਕ ਚੁੱਕ ਕੇ ਮਜ਼ਦੂਰੀ ਕਰਕੇ ਲਿਆਇਆ ਹੈ ਜਾਂ ਦਫ਼ਤਰ ਦੇ ਵਿੱਚ ਆਪਦੇ ਬੌਸ ਦੀਆਂ ਝਿੜਕਾਂ ਸੁਣ ਕੇ ਨੌਕਰੀ ਕਰਕੇ ਪੈਸਾ ਕਮਾ ਕੇ ਲਿਆਇਆ ਹੈ। ਇਸ ਗੱਲ ਦਾ ਅਹਿਸਾਸ ਔਰਤ ਨੂੰ ਵੀ ਨਹੀਂ ਹੁੰਦਾ, ਜਿਸ ਘਰ ਦੇ ਵਿੱਚ ਆਦਮੀ ਹੀ ਸਿਰਫ ਕਮਾ ਰਿਹਾ ਹੁੰਦਾ। ਕੋਈ ਚੀਜ਼ ਘਰ ਦੇ ਵਿੱਚ ਨਹੀਂ ਹੈ ਤਾਂ ਔਰਤ ਵੀ ਫੱਟ ਕਹਿ ਦੇਗੀ ਕਿ ਹਾਂ ਜੀ, ਫਲਾਣੀ ਚੀਜ਼ ਹੈ ਨਹੀਂ ਹੈ, ਲਿਆ ਕੇ ਦੇ ਦਿਓ, ਠੀਕ ਹੈ। ਇਹ ਤਾਂ ਹੋ ਗਈ ਰੋਟੀ ਪਕਾਉਣ ਦੀ ਤੇ ਰੋਟੀ ਕਮਾਉਣ ਦੀ, ਠੀਕ ਹੈ। ਹੁਣ ਆਦਮੀ ਕੋਲੇ ਪੈਸਾ ਆ ਗਿਆ। ਹੁਣ ਆਦਮੀ ਨੇ ਸੋਚਣਾ ਵੀ ਪੈਸਾ ਆ ਗਿਆ, ਚਲੋ ਮੈਂ ਆਟਾ ਖਰੀਦ ਕੇ ਲੈ ਆਵਾਂ। ਦੁਕਾਨ 'ਤੇ ਗਿਆ, ਆਟਾ ਖਰੀਦ ਕੇ ਲੈ ਆਇਆ, ਲਿਆ ਕੇ ਘਰ ਵਾਲੀ ਨੂੰ ਦੇ ਦਿੱਤਾ, ਘਰ ਵਾਲੀ ਨੇ ਰੋਟੀ ਪਕਾਤੀ ਤੇ ਸਾਰਿਆਂ ਨੇ ਖਾ ਲਈ। ਇਹ ਤਾਂ ਹੋ ਗਿਆ ਇੱਥੋਂ ਤੱਕ ਦਾ ਸਫ਼ਰ, ਕਿਉਂਕਿ ਉਹਦੇ ਕੋਲੇ ਪੈਸਾ ਆ ਗਿਆ। ਪਰ ਹੁਣ ਉਹ ਆਟਾ ਕਿੱਥੋਂ ਆਇਆ, ਉਹ ਆਟਾ ਕਿਹਨੇ ਬਣਾਇਆ, ਇਹ ਕਹਾਣੀ ਵੀ ਕਿਸੇ ਨੂੰ ਨਹੀਂ ਪਤਾ, ਠੀਕ ਹੈ ਨਾ? ਉਹ ਆਟਾ ਚੱਕੀ ਵਾਲੇ ਨੇ ਪੀਸਿਆ, ਚੱਕੀ ਵਾਲੇ ਨੇ ਪਹਿਲਾਂ ਕਣਕ ਨੂੰ ਪੀਸਿਆ, ਠੀਕ ਹੈ ਨਾ? ਫਿਰ ਆਟਾ ਬਣਿਆ। ਚੱਕੀ ਵਾਲੇ ਨੂੰ ਵੀ ਨਹੀਂ ਪਤਾ, ਚੱਕੀ ਵਾਲੇ ਨੇ ਵੀ, ਚੱਕੀ ਵਾਲੇ ਕੋਲੇ ਪੈਸੇ ਨੇ, ਚੱਕੀ ਵਾਲੇ ਨੇ ਜਾ ਕੇ ਮੰਡੀ ਦੇ ਵਿੱਚ ਗਿਆ, ਕਣਕ ਖਰੀਦ ਕੇ ਲੈ ਆਇਆ, ਲਿਆ ਕੇ ਉਹਨੇ ਆਟਾ ਪੀਸ ਦਿੱਤਾ, ਕਣਕ ਪੀਸ ਦਿੱਤੀ, ਆਟਾ ਬਣ ਗਿਆ, ਲੋਕ ਆਏ, ਲੋਕ ਲੈ ਗਏ, ਠੀਕ ਹੈ। ਹੁਣ ਉਹ ਕਣਕ ਨੂੰ ਕਿਹਨੇ ਬੀਜਿਆ, ਇਸ ਬਾਰੇ ਕੋਈ ਨਹੀਂ ਸੋਚਦਾ ਕਿ ਕਣਕ ਬੀਜਣ ਵਾਲੇ ਨੇ ਕਿੰਨੀ ਮਿਹਨਤ ਕੀਤੀ ਹੈ, ਕਣਕ ਕਿਵੇਂ ਬੀਜੀ ਗਈ ਹੈ, ਕਿਵੇਂ ਵਾਹੀ ਗਈ ਹੈ, ਕਿਸ ਤਰ੍ਹਾਂ ਉਹਨੂੰ ਪਾਲਿਆ ਗਿਆ ਹੈ, ਉਹਨੂੰ ਪਾਣੀ ਦਿੱਤਾ ਗਿਆ ਹੈ, ਕਿੰਨਾ ਕੁਛ ਉਸ ਕਿਸਾਨ ਨੇ ਕੀਤਾ ਹੈ। ਕਦੇ ਕਦੇ ਕਣਕ ਰੋਟੀ ਦੀ ਖਾਤਰ ਜਿਹੜਾ ਅੰਨ ਦੇਵਤਾ ਹੈ, ਜਿਹਨੂੰ ਕਿਸਾਨ ਨੂੰ ਹਮੇਸ਼ਾ ਅੰਨਦਾਤਾ ਹੀ ਬੋਲਿਆ ਜਾਂਦਾ ਹੈ, ਉਹ ਆਪ ਭੁੱਖਾ ਰਹਿ ਜਾਂਦਾ ਹੈ ਲੋਕਾਂ ਦੇ ਢਿੱਡ ਭਰਨ ਦੇ ਲਈ, ਉਹ ਆਪ ਭੁੱਖਾ ਰਹਿ ਜਾਂਦਾ ਹੈ। ਉਹ ਕਣਕ ਦੀ ਰਾਖੀ ਕਰਦਾ ਕਰਦਾ ਮੰਡੀ 'ਤੇ ਬੈਠਾ, ਉਹ ਇੱਕ ਦੋ ਰੋਟੀਆਂ ਲੈ ਕੇ ਉੱਤੇ ਅੰਬ ਦਾ ਅਚਾਰ ਰੱਖ ਕੇ ਰੋਟੀ ਖਾ ਰਿਹਾ ਹੁੰਦਾ ਹੈ, ਤਾਂ ਕਿ ਇਹ ਜਿਹੜੀ ਕਣਕ ਹੈ, ਇਹ ਸਾਰਿਆਂ ਤੱਕ ਸਹੀ ਸਲਾਮਤ ਸੁੱਕੀ ਹੋਈ ਪਹੁੰਚ ਜਾਵੇ। ਪਹਿਲਾਂ ਉਹ ਖੇਤ ਦੇ ਵਿੱਚ ਉਹਦੀ ਦੇਖਭਾਲ ਕਰਦਾ ਹੈ, ਫਿਰ ਉਹ ਮੀਂਹ ਹਨੇਰੀ ਨਾ ਆ ਜਾਏ, ਉਸ ਟਾਈਮ ਤੋਂ ਪਹਿਲਾਂ ਉਹ ਫਟਾਫਟ ਸੋਚਦਾ ਹੈ ਕਿ ਕਣਕ ਵੱਢੀ ਜਾਵੇ। ਠੀਕ ਹੈ, ਉਹਨੂੰ ਵੀ ਉਹਦਾ ਰੇਟ ਮਿਲਣਾ ਹੈ, ਪਰ ਅਗਰ ਕਣਕ ਹਰ ਇਨਸਾਨ ਅਗਰ ਇਹੀ ਸੋਚਦਾ ਰਹੇ ਤਾਂ ਮੀਂਹ ਹਨੇਰੀ ਦੇ ਵਿੱਚ ਕਣਕ ਭਿੱਜ ਜਾਏਗੀ। ਜਦੋਂ ਕਣਕ ਭਿੱਜ ਜਾਏਗੀ ਤਾਂ ਆਪਣੇ ਕੋਲ ਜਿਹੜਾ ਆਟਾ ਜਾਂ ਆਪਣੀ ਕਣਕ ਆਪਣੇ ਕੋਲ ਜਿਹੜੀ ਆਏਗੀ, ਤਾਂ ਉਹ ਭਿੱਜੀ ਹੋਈ ਕਣਕ ਆਏਗੀ, ਆਪਣੇ ਆਟੇ ਦਾ, ਆਪਣੀ ਰੋਟੀ ਦਾ ਸਵਾਦ ਖਰਾਬ ਹੋ ਜਾਏਗਾ। ਤਾਂ ਉਸ ਟਾਈਮ 'ਤੇ ਇਨਸਾਨ ਜਿਹੜਾ ਕਿਸਾਨ ਹੈ, ਉਹ ਕਿੰਨੀ ਮਿਹਨਤ ਕਰਦਾ ਹੈ, ਉਹਨੂੰ ਕਿੰਨੀ ਚਿੰਤਾ ਰਹਿੰਦੀ, ਉਹ ਆਪਣਾ ਖਾਣਾ ਪੀਣਾ ਭੁੱਲ ਜਾਂਦਾ ਹੈ। ਸੋ ਕਿਸਾਨ ਮਿਹਨਤ ਕਰਦਾ ਹੈ, ਉਹ ਕਣਕ ਬੀਜਦਾ ਹੈ, ਠੀਕ ਹੈ, ਫਿਰ ਕਣਕ ਬਾਜ਼ਾਰ ਦੇ ਵਿੱਚ ਆਈ, ਫਿਰ ਚੱਕੀ ਵਾਲਾ ਲੈ ਕੇ ਆਇਆ, ਫਿਰ ਚੱਕੀ ਵਾਲੇ ਨੇ ਕਣਕ ਨੂੰ ਪੀਸਿਆ, ਫਿਰ ਆਦਮੀ ਆਟਾ ਲੈ ਕੇ ਆਇਆ, ਫਿਰ ਜਾ ਕੇ ਔਰਤ ਨੇ ਪਕਾਈ, ਠੀਕ ਹੈ। ਜਦੋਂ ਆਦਮੀ ਆਟਾ ਲੈ ਕੇ ਆਇਆ ਤਾਂ ਔਰਤ ਨੇ ਪਕਾਈ ਰੋਟੀ, ਠੀਕ ਹੈ, ਫਿਰ ਬੱਚਿਆਂ ਦੇ ਪੇਟ ਤੱਕ ਜਾਂ ਆਦਮੀ ਦੇ ਜਾਂ ਬਾਕੀ ਪਰਿਵਾਰ ਦੇ ਪੇਟ ਤੱਕ ਰੋਟੀ ਗਈ। ਤਾਂ ਹੁਣ ਆਪਾਂ ਸਾਰੇ ਜਾਣੇ ਇਹ ਅੰਦਾਜ਼ਾ ਲਗਾ ਸਕਦੇ ਹਾਂ ਨਾ ਕਿ ਰੋਟੀ ਪਕਾਉਣੀ ਕਿੰਨੀ ਸੌਖੀ ਤੇ ਕਮਾਉਣੀ ਕਿੰਨੀ ਸੌਖੀ ਹੈ, ਠੀਕ ਹੈ ਨਾ? ਪਕਾਉਣੀ ਬਹੁਤ ਸੌਖੀ ਹੈ, ਕਮਾਉਣੀ ਵੀ ਕੁਛ ਹੱਦ ਤੱਕ ਠੀਕ ਹੈ। ਚਲੋ, ਹਰ ਬੰਦਾ ਮਿਹਨਤ ਕਰ ਰਿਹਾ ਹੈ, ਠੀਕ ਹੈ, ਹਰ ਬੰਦਾ ਮਜ਼ਦੂਰੀ ਕਰ ਰਿਹਾ ਹੈ, ਤਾਂ ਰੋਟੀ ਤਾਂ ਹਰ ਬੰਦਾ ਖਾ ਕੇ ਹੀ ਸੌਂ ਰਿਹਾ, ਭਾਵੇਂ ਅਮੀਰ ਹੈ, ਭਾਵੇਂ ਗਰੀਬ ਹੈ, ਠੀਕ ਹੈ। ਅਮੀਰ ਜਿਹੜਾ ਹੈ, ਉਹ ਪੰਜ ਛੇ ਸਬਜ਼ੀਆਂ ਬਣਾ ਲਏਗਾ, ਉਹ ਥੋੜ੍ਹੀ ਹਾਈ ਫਾਈ ਚੀਜ਼ਾਂ ਦੇ ਨਾਲ ਖਾ ਲਏਗਾ। ਗਰੀਬ ਬੰਦਾ ਹੈ, ਉਹ ਦਾਲ ਬਣਾ ਕੇ ਵੀ ਖਾ ਲਏਗਾ। ਕਦੇ ਕਦੇ ਇਨਸਾਨ ਦੇ ਐਸੇ ਵੀ ਹਾਲਾਤ ਹੁੰਦੇ ਨੇ ਕਿ ਉਹ ਅੰਬ ਦੇ ਅਚਾਰ ਜਾਂ ਚਟਨੀ ਜਾਂ ਨਮਕ ਦੇ ਨਾਲ ਵੀ ਰੋਟੀ ਖਾ ਲਏਗਾ, ਪਰ ਰੋਟੀ ਹਰ ਬੰਦੇ ਨੇ ਖਾਣੀ ਹੀ ਖਾਣੀ ਹੈ।
ਠੀਕ ਹੈ ਨਾ? ਰੋਟੀ ਨਾਲ ਸਾਰਿਆਂ ਨੇ ਪੇਟ ਭਰ ਲੈਣਾ ਹੈ। ਪਰ ਅਸੀਂ ਕਦੀ ਕਦੀ ਨਾ ਰੋਟੀ ਪਕਾਉਣ ਵਾਲੇ ਦੀ ਕਦਰ ਕਰਨੇ ਆਂ, ਨਾ ਕਮਾਉਣ ਵਾਲੇ ਦੀ ਕਦਰ ਕਰਨੇ ਆਂ, ਨਾ ਹੀ ਉਸ ਰੋਟੀ, ਉਸ ਕਣਕ ਨੂੰ ਬੀਜਣ ਵਾਲੇ ਦੀ ਅਸੀਂ ਕਦਰ ਕਰਦੇ। ਅਸੀਂ ਇੰਨੇ ਨਾਸ਼ੁਕਰੇ ਇਨਸਾਨ ਆਂ। ਜਦੋਂ ਕਿਤੇ ਕਿਸਾਨ ਵੀ ਆਪਣਾ ਹੱਕ ਮੰਗਦਾ ਹੈ ਨਾ, ਤਾਂ ਬਹੁਤ ਸਾਰੇ ਲੋਕਾਂ ਦੇ ਮੂੰਹਾਂ ਤੋਂ ਮੈਂ ਸੁਣਦੀ ਹਾਂ, ਮੈਂ ਵੀ ਇੱਕ ਕਿਸਾਨ ਦੀ ਬੇਟੀ ਹਾਂ, ਤਾਂ ਬਹੁਤ ਸਾਰੇ ਲੋਕਾਂ ਦੇ ਮੂੰਹ ਤੋਂ ਮੈਂ ਇਹ ਸੁਣਦੀ ਹਾਂ ਕਿ ਇਹ ਤਾਂ ਕਿਸਾਨ ਵਿਹਲੇ ਨੇ, ਇਹਨਾਂ ਨੂੰ ਕੋਈ ਕੰਮ ਤਾਂ ਹੈ ਨਹੀਂ, ਇਹ ਤਾਂ ਆ ਕੇ ਸੜਕਾਂ 'ਤੇ ਬਹਿ ਜਾਂਦੇ ਨੇ। ਪਹਿਲਾਂ ਕਿਸਾਨ ਦੇ ਨਾਲ ਮਿੱਟੀ ਨਾਲ ਮਿੱਟੀ ਹੋ ਕੇ ਤਾਂ ਵੇਖੋ ਕਿ ਕਣਕ ਜਾਂ ਝੋਨਾ ਜਾਂ ਜੋ ਵੀ ਹੈ, ਜੋ ਰੋਟੀ ਸਾਡੇ ਮੂੰਹ ਤੀਕਰ ਆ ਰਹੀ ਹੈ, ਚੌਲ ਸਾਡੇ ਮੂੰਹ ਤੱਕ ਆ ਰਹੇ ਨੇ। ਹੁਣ ਪੰਜਾਬ ਦੇ ਵਿੱਚ ਕਿੰਨਾ ਬੁਰਾ ਹਾਲ ਹੋਇਆ। ਅੱਧੇ ਪੰਜਾਬ ਦੀ ਫਸਲ ਜਿਹੜੀ ਹੈ ਝੋਨੇ ਦੀ ਖਰਾਬ ਹੋ ਗਈ, ਚੌਲਾਂ ਦੀ ਫਸਲ ਹੀ ਖਰਾਬ ਹੋ ਗਈ, ਤਾਂ ਹੁਣ ਚੌਲ ਕਿੰਨਾ ਮਹਿੰਗਾ ਹੋ ਜਾਣਾ। ਜਿਨ੍ਹਾਂ ਦੇ ਘਰ ਤੱਕ ਵੀ ਢਹਿ ਗਏ, ਉਹ ਹੁਣ ਲੋਕਾਂ ਦੇ ਸਾਰਿਆਂ ਦੇ ਮੂੰਹ ਬੰਦ ਨੇ। ਹੁਣ ਨਹੀਂ ਕੋਈ ਵੀ ਕੁਛ ਬੋਲੇਗਾ, ਕਹਿਣਗੇ ਜੀ ਕੁਦਰਤ ਦੀ ਮਾਰ ਹੈ, ਠੀਕ ਹੈ। ਤੇ ਜਦੋਂ ਆਪਣੇ ਹੱਕ ਲੈਣ ਵਾਸਤੇ ਕਿਤੇ ਦਿੱਲੀ ਦੀ ਸੜਕ 'ਤੇ ਆ ਕੇ ਬਹਿ ਜਾਣ, ਤਾਂ ਲੋਕਾਂ ਨੂੰ ਦੋ ਦੋ ਜ਼ਬਾਨਾਂ ਨਹੀਂ, ਚਾਰ ਚਾਰ ਲੱਗ ਜਾਂਦੀਆਂ ਨੇ ਕਿ ਇਹ ਜਿਹੜੇ ਕਿਸਾਨ ਨੇ, ਇਹ ਵਿਹਲੇ ਨੇ। ਇੱਕ ਅੰਨਦਾਤਾ ਦੀ ਇੰਨੀ ਜ਼ਿਆਦਾ ਬੇਇੱਜ਼ਤੀ ਕਰਦੀ ਹੈ ਨਾ ਦੁਨੀਆ, ਉਦੋਂ ਬਰਦਾਸ਼ਤ ਨਹੀਂ ਹੁੰਦਾ, ਉਹ ਭਾਵੇਂ ਕੋਈ ਵੀ ਹੋਵੇ। ਮੈਂ ਇਹ ਨਹੀਂ ਕਹਿ ਰਹੀ ਕਿ ਖਾਲੀ ਪੰਜਾਬ ਦੇ ਹੀ ਅੰਨਦਾਤਾ ਹੈ। ਅੰਨਦਾਤਾ ਜਿਹੜਾ ਹੈ, ਉਹ ਪੰਜਾਬ 'ਚ, ਹਰਿਆਣਾ 'ਚ, ਯੂਪੀ 'ਚ, ਗੁਜਰਾਤ 'ਚ, ਮਹਾਰਾਸ਼ਟਰ, ਹਰ ਜਗ੍ਹਾ 'ਤੇ ਹੀ ਅੰਨਦਾਤਾ ਹੈ, ਹਰ ਜਗ੍ਹਾ 'ਤੇ ਕਿਸਾਨ ਹੈ, ਠੀਕ ਹੈ। ਹਰ ਜਗ੍ਹਾ 'ਤੇ ਕਿਸਾਨ ਆਪਣਾ ਹੱਕ ਮੰਗਦਾ ਹੈ, ਤਾਂ ਉਸ ਟਾਈਮ 'ਤੇ ਉਸ ਅੰਨਦਾਤਾ ਨੂੰ ਹਰ ਬੰਦਾ ਕਹਿ ਦਿੰਦਾ, ਇਹ ਤਾਂ ਵਿਹਲਾ ਆ ਕੇ ਸੜਕਾਂ 'ਤੇ ਬਹਿ ਗਿਆ, ਇਹਨਾਂ ਨੂੰ ਕਿਹੜਾ ਕੋਈ ਕੰਮ ਹੈ। ਨੌਕਰੀ ਵਾਲੇ ਨੂੰ ਕੰਮ ਹੈ, ਪਰ ਅੰਨਦਾਤਾ ਨੂੰ ਕੋਈ ਕੰਮ ਨਹੀਂ ਹੈ, ਠੀਕ ਹੈ। ਉਹਨੂੰ ਹਰ ਕੋਈ ਵਿਹਲਾ ਕਰਾਰ ਦੇ ਦਿੰਦਾ। ਸੋ ਰੋਟੀ ਪਕਾਉਣੀ ਔਰ ਕਮਾਉਣੀ, ਤੁਹਾਨੂੰ ਇਹ ਮੇਰੀ ਚਰਚਾ ਕਿਵੇਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਮੈਂ ਆਪਣੀ ਤਰਫੋਂ ਬੜੀ ਅੱਛੀ ਕੋਸ਼ਿਸ਼ ਕੀਤੀ ਹੈ ਇਸ ਚਰਚਾ ਨੂੰ ਸੁਣਾਉਣ ਦੀ, ਕਹਾਣੀ ਨੂੰ ਸੁਣਾਉਣ ਦੀ। ਬਾਕੀ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਕਮੈਂਟਾਂ 'ਚ ਜ਼ਰੂਰ ਦੱਸਣਾ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਆਉਣ ਵਾਲੀ ਨਵੀਂ ਚਰਚਾ ਜਾਂ ਸਟੋਰੀ ਤੁਹਾਡੇ ਤੱਕ ਪਹਿਲੋਂ ਪਹੁੰਚ ਜਾਏ। ਤਾਂ ਮਿਲਦੇ ਹਾਂ ਅੱਗੇ ਇੱਕ ਹੋਰ ਨਵੀਂ ਸਟੋਰੀ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ ਤੁਹਾਡਾ ਸਾਰਿਆਂ ਦਾ।